ਸਤਿ ਸ੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੈ ਜੀ, ਆਏ ਦਿਨ ਕਿਸੇ ਨਵੇਂ-ਨਵੇਂ ਮੁੱਦੇ ਤੇ ਆਪਾਂ ਚਰਚਾ ਕਰਦੇ ਰਹਿੰਦੇ ਹਾਂ। ਅੱਜ ਫਿਰ ਇੱਕ ਬਹੁਤ ਅਹਿਮ ਅਤੇ ਖਾਸ ਮੁੱਦੇ ਤੇ ਚਰਚਾ ਕਰਨ ਦਾ ਮੌਕਾ ਮਿਲਿਆ। ਅੱਜ ਫਿਰ ਸਟੂਡੀਓ ਵਿੱਚ ਪਹੁੰਚੇ ਆ ਸਾਡੇ ਸੰਪਾਦਕ SATNAM SINGH ਜੀ, ਸਟੂਡੀਓ ਵਿੱਚ ਹਾਜ਼ਰ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਕਰਾਂਗੇ ਬਹੁਤ ਬਹੁਤ ਸਵਾਗਤ ਹੈ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਸਤਨਾਮ। ਸਤਨਾਮ ਜੀ, ਅੱਜ ਫਿਰ ਇੱਕ ਬਹੁਤ ਗੰਭੀਰ ਮੁੱਦਾ ਨਿਕਲ ਕੇ ਜਿਹੜਾ ਸਾਹਮਣੇ ਆਇਆ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ। ਆਪਣੀ ਵੀ ਕੋਈ ਡਿਊਟੀ ਬਣਦੀ ਵੀ ਆਪਾਂ ਵੀ ਦੱਸ ਦਈਏ ਦਰਸ਼ਕਾਂ ਨੂੰ ਕੀ ਮੁੱਦਾ। ਮੁੱਦਾ ਇਹ ਹੈ ਵੀ ਜਿਵੇਂ ਬੀਤੇ ਦਿਨੀ ਜ਼ਿਲ੍ਹਾ ਪਟਿਆਲਾ ਦੇ ਬਲਾਕ ਨਾਭਾ ਦੇ ਪਿੰਡ ਮੰਡੌਰ ਦਾ ਮਾਮਲਾ ਹੈ ਜੀ ਇਹ।
ਹਾਂਜੀ ਹਾਂਜੀ ਹੂੰ ਹੂੰ ਹੂੰ
ਉੱਥੇ ਨਾ ਜਿੱਥੇ ਇੱਕ ਬੱਚੇ ਨੂੰ ਦੋ ਕਿਡਨੈਪਰਾਂ ਵੱਲੋਂ ਕਿਡਨੈਪ ਕੀਤਾ ਗਿਆ।
ਹੂੰ ਹੂੰ
ਅੱਛਾ, ਕਿਡਨੈਪ ਕਰ ਲਿਆ, ਕੁਛ ਕੁ ਘੰਟਿਆਂ ਦੇ ਬਾਅਦ ਹੀ ਪੰਜਾਬ ਪੁਲਿਸ, ਮਾਣਯੋਗ ਡੀਜੀਪੀ, ਐਸਐਸਪੀ ਸਾਹਿਬਾਨ ਦੀ ਬਹੁਤ ਹੀ ਬਹੁਤ ਵੱਡੀ ਪ੍ਰਾਪਤੀ ਕਵਾਂਗੇ ਇਹਨੂੰ।
ਜੀ ਜੀ ਹੂੰ
ਉਹਨਾਂ ਨੇ ਕੁਛ ਕੁ ਘੰਟਿਆਂ ਦੇ ਵਿੱਚ ਹੀ ਉਹ ਬੱਚਾ ਜਿਹੜਾ ਕਿ ਉਹਨੂੰ ਸਹੀ ਸਲਾਮਤ ਜਿਹੜਾ ਹੈ ਕਿ ਬਰਾਮਦ ਕਰ ਲਿਆ ਗਿਆ।
ਹੂੰ
ਔਰ ਬਰਾਮਦ ਕਰਨ ਦੇ ਨਾਲ ਨਾਲ ਹੀ ਜਿਹੜੇ ਕਿਡਨੈਪਰ ਹੈ, ਉਹਨਾਂ ਨੂੰ ਐਨਕਾਊਂਟਰ ਕਰ ਦਿੱਤਾ ਗਿਆ।
ਹੂੰ ਹੂੰ।
ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਸ ਬਾਰੇ ਕੁਝ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਪ੍ਰਦੀਪ ਜੀ, ਮੈਨੂੰ ਲੱਗਦਾ ਵੀ ਤੁਸੀਂ ਮੈਨੂੰ ਗਾਲਾਂ ਕਢਾਉਣ ਦਾ ਠੇਕਾ ਤਾਂ ਨਹੀਂ ਲੈ ਰੱਖਿਆ ਰੋਜ਼ ਦਿਹਾੜੀ?
ਹਾਂਜੀ।
ਕਿਉਂ, ਮੇਰਾ ਜਿਹੜਾ ਪੇਸ਼ਾ ਹੈ,
ਜੀ,
ਜਿਹੜੀ ਮੇਰੀ ਡਿਊਟੀ ਆ, ਉਹਦੇ ਮੁਤਾਬਕ ਜਿਹੜਾ ਝੂਠ ਆ ਉਹ ਮੈਥੋਂ ਵੱਜਦਾ ਨਹੀਂ।
ਜੀ।
ਤੇ ਜੇ ਮੈਂ ਸੱਚ ਬੋਲਦਾ ਤੇ ਫਿਰ ਜਿਹੜੇ ਝੂਠੇ ਲੋਕ ਆ ਉਹਨਾਂ ਨੇ ਤਾਂ ਮੈਨੂੰ ਗਾਲਾਂ ਕੱਢਣੀਆਂ ਹੈ।
ਜੀ।
ਫਿਰ ਦਰਸ਼ਕ ਜਿਹੜੇ ਵੀ ਚੈਨਲ ਨਾਲ ਜੁੜੇ ਆ, ਉਹ ਕਿਸੇ ਨਾ ਕਿਸੇ ਪਾਰਟੀ ਨਾਲ ਵੀ ਜੁੜੇ ਆ।
ਜੀ, ਬਿਲਕੁਲ ਜੁੜੇ ਆ ਜੀ।
ਜਾਂ ਤਾਂ ਉਹ ਅਕਾਲੀ ਆ, ਜਾਂ ਉਹ ਕਾਂਗਰਸੀ ਆ, ਜਾਂ ਉਹ ਆਮ ਪਾਰਟੀ ਨਾਲ ਜੁੜੇ ਆ।
ਜੀ।
ਅੱਛਾ, ਜਦੋਂ ਤੁਸੀਂ ਕਿਸੇ ਚੀਜ਼ 'ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਦੋਂ ਮੈਨੂੰ ਜਿਹੜੇ ਅਸਲੀ ਤੱਥ ਆ ਉਹ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਨੇ ਪੈਂਦੇ ਆ।
ਜੀ, ਬਿਲਕੁਲ ਜੀ।
ਮੇਰੀ ਕੋਈ ਪਾਰਟੀ ਨਹੀਂ।
ਬਿਲਕੁਲ, ਪੱਤਰਕਾਰਾਂ ਦੀ ਪਾਰਟੀ ਹੁੰਦੀ ਹੈ।
ਤੁਹਾਨੂੰ ਵੀ ਪੱਤਰਕਾਰਾਂ ਨੂੰ ਕਹਿੰਦਾ ਵੀ ਨਿਰਪੱਖ ਹੋ ਕੇ ਕਵਰੇਜ ਕਰੋ।
ਬਿਲਕੁਲ।
ਦੱਬੇ ਕੁਚਲੇ ਲੋਕ ਆ ਜਿਹੜੇ, ਜਿਨ੍ਹਾਂ ਨੂੰ ਕਾਨੂੰਨ ਜਾਂ ਕੋਈ ਜਿੱਥੇ ਮਾਣ ਤਾਣ ਹਾਸਲ ਨਹੀਂ ਹੁੰਦਾ, ਉੱਥੇ ਆਵਾਜ਼ ਬੁਲੰਦ ਜ਼ਰੂਰ ਕਰੋ।
ਜੀ,
ਜੋ ਸਰਕਾਰ ਤੋਂ ਨਾ ਡਰੋ, ਕਿਉਂਕਿ ਸਰਕਾਰ ਤਾਂ 5 ਸਾਲਾਂ 'ਚ ਬਦਲ ਜਾਵੇਗੀ, ਪਰ ਜੇ ਤੁਹਾਡੀ ਸੋਚ, ਤੁਹਾਡੀ ਉਦਮ ਸਦਕਾ ਮੀਡੀਆ ਦੀ, ਜੇ ਕਿਸੇ ਦਾ ਭਲਾ ਹੋ ਜਾਵੇ, ਉਹਦੇ ਬਾਲ ਬੱਚੇ ਤੱਕ ਨਹੀਂ ਤੁਹਾਨੂੰ ਭੁੱਲਣਗੇ ਕਈ ਲੰਮੇ ਸਮੇਂ ਤੱਕ ਵੀ ਸਾਡਾ ਮੀਡੀਆ ਦੇ ਕਾਰਨ ਆਹ ਫਾਇਦਾ ਹੋ ਗਿਆ।
ਬਿਲਕੁਲ। ਜੀ, ਜੀ।
ਸੋ ਇਸ ਕਰਕੇ ਸੱਚ ਜਿਹੜਾ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰੋ, ਜਿਵੇਂ ਮੈਂ ਦਿੰਦਾ ਆ ਰਿਹਾ ਤੇ ਦੇਊਂਗਾ। ਠੀਕ ਆ ਜੀ।
ਜੀ।
ਸੱਚ ਤੇ ਪਹਿਰਾ ਦੇਣ ਕਰਕੇ ਪਹਿਲਾਂ ਵੀ ਬਹੁਤ ਮੁਸ਼ਕਲਾਂ ਆਈਆਂ, ਝੱਲੇ, ਕੋਰਟਾਂ 'ਚ ਸਜ਼ਾਵਾਂ ਤੱਕ ਝੱਲ ਲਈਆਂ, ਪਰ ਗਲਤ ਬੰਦਿਆਂ ਦੇ ਥੱਲੇ ਝੁਕੇ ਨਹੀਂ ਤੇ ਨਾ ਉਹਨਾਂ ਦਾ ਸਾਥ ਦਿੱਤਾ ਤੇ ਨਾ ਉਹਨਾਂ ਦਾ ਸਾਥ ਦੇਣਾ ਕਦੇ ਵੀ।
ਜੀ। ਠੀਕ ਹੈ।
ਕੱਲ੍ਹ ਵੀ ਉਹ ਗਲਤੀ ਕਰਨ, ਉਸੇ ਰੂਪ 'ਚ ਹੀ ਪੇਸ਼ ਆਵਾਂਗੇ ਤੇ ਆਉਂਦੇ ਵੀ ਰਹੇ ਹਾਂ। ਅੱਛਾ, ਹੁਣ ਤੁਸੀਂ ਆਏ ਇਸ ਗੱਲ ਤੇ ਵੀ ਜਿਹੜਾ ਉੱਧਰ, ਅੱਛਾ, ਦੋ ਕਿਡਨੈਪ ਕਰਨ ਵਾਲੇ ਜਿਹੜੇ ਵਿਅਕਤੀ ਆ ਨਾ, ਖਬਰ ਮੈਂ ਵੀ ਸੁਣੀ ਜੀ, ਉਹਦੀ ਪੂਰੀ ਡੂੰਘੀ ਵਿਆਖਿਆ 'ਚ ਜਾਂਦੇ ਆ ਨਾ, ਉੱਥੇ ਹੋਰ ਟਾਈਮ ਵੇਸਟ ਜਾਊਗਾ।
ਜੀ। ਜੀ।
ਤੁਸੀਂ ਇਸ਼ਾਰਾ ਕਰ ਹੀ ਦਿੱਤਾ ਤੇ ਜਵਾਬ ਮੈਂ ਦੇ ਦਿੰਦਾ।
ਬਿਲਕੁਲ ਜੀ।
ਅੱਛਾ, ਆਹ ਜਿਹੜਾ ਇਹ ਚੀਜ਼ ਹੈ ਨਾ ਵੀ ਪਹਿਲੇ ਨੰਬਰ ਤੇ ਤਾਂ ਇਹ ਚੀਜ਼ ਹੈ ਵੀ ਆਪਾਂ ਇਸ ਚੀਜ਼ ਦੀ ਜੜ੍ਹ ਨੂੰ ਫੜਦੇ ਹਾਂ, ਦਰਸ਼ਕਾਂ ਨੂੰ ਦੱਸਦੇ ਹਾਂ ਵੀ ਇਹ ਜਿਹੜਾ ਹੈਗਾ ਹੈ ਨਾ ਕੋਈ ਚੀਜ਼ ਆ, ਇੱਕ ਦਰਖਤ ਲਾ ਲੈਂਦੇ ਹਾਂ, ਉਹ ਦਰਖਤ 3, 4, 5, 15, 20 ਸਾਲ ਤੱਕ ਜਾ ਕੇ ਪ੍ਰਫੁੱਲਤ ਹੁੰਦਾ।
ਬਿਲਕੁਲ। ਜੀ।
ਫਿਰ ਪਹਿਲਾਂ ਤਾਂ ਉਹ ਦਰਖਤ ਦੀਆਂ ਜੜ੍ਹਾਂ ਲੱਗੀਆਂ ਹੁੰਦੀਆਂ, ਫਿਰ ਉਹਦੇ ਜਿਹੜੇ ਫਲ ਫੁੱਲ ਆ ਉਹ ਗਾਂਹ ਦੀ ਗਾਂਹ ਜੜ੍ਹਾਂ ਵਧਣ ਲੱਗ ਜਾਂਦੀਆਂ।
ਬਿਲਕੁਲ।
ਅੱਛਾ, ਇਹ ਜੜ੍ਹਾਂ ਜਿਹੜੀਆਂ ਵਧੀਆਂ, ਇਹ ਵਧੀਆਂ ਹੋਈਆਂ ਨੇ ਪਹਿਲੀਆਂ ਸਰਕਾਰਾਂ ਦੀਆਂ।
ਜੀ।
ਤੇ ਯਕਦਮ ਜਿਹੜੀ ਸੀ ਨਾ ਟੈਨਸ਼ਨ ਜ਼ਿਆਦਾ ਉਹ ਪੈ ਗਈ ਇੱਕਦਮ ਵੀ ਮੌਜੂਦਾ ਸਰਕਾਰ 'ਤੇ। ਜਿਹੜੀ ਸਰਕਾਰ ਆ, ਸਰਕਾਰ ਨਹੀਂ ਮਾੜੀ, ਭਗਵੰਤ ਮਾਨ ਨਹੀਂ ਮਾੜਾ।
ਬਿਲਕੁਲ।
ਜੇਕਰ ਉਹਦੇ ਵਿਧਾਇਕ ਜਾਂ ਕਿਵੇਂ ਵੀ ਉਹ ਆਪਦੇ ਬਲੱਡ ਦੇ ਹਿਸਾਬ ਨਾਲ ਜੇ ਕੁਛ ਕਰ ਰਹੇ ਆ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਮੁੱਖ ਮੰਤਰੀ ਦੀ ਨਹੀਂ ਬਣਦੀ।
ਜੀ।
ਮੁੱਖ ਮੰਤਰੀ ਤਾਂ ਕਾਰਵਾਈ ਕਰ ਰਿਹਾ, ਉਹ ਕਰੀ ਵੀ ਜਾਂਦਾ, ਭਾਵੇਂ ਕੋਈ ਵਿਧਾਇਕ ਹੋਵੇ, ਭਾਵੇਂ ਕੋਈ ਉਹਦਾ ਕੁਛ ਹੋਵੇ, ਪਰ ਉਹ ਜਨਤਕ ਤੌਰ ਤੇ ਜੇ ਲੋਕਾਂ 'ਚ ਆ ਕੇ ਨਹੀਂ ਦੱਸਦਾ, ਇਹ ਉਹਦੀ ਸਿਆਣਪ ਆ।
ਬਿਲਕੁਲ।
ਪਰ ਜਿਹੜੇ ਉਹਦੇ ਮੰਤਰੀ ਮੰਡਲ ਦੇ ਵਿੱਚ ਆਪ ਮੁਹਾਰੇ ਚੱਲਦੇ ਆ, ਉਹਨਾਂ ਦੀ ਕਲਾਸ ਜ਼ਰੂਰ ਲੱਗਦੀ ਹੈ, ਲੋਕਾਂ ਨੂੰ ਇਸ ਚੀਜ਼ ਤੇ ਵਿਸ਼ਵਾਸ ਕਰ ਲੈਣਾ ਚਾਹੀਦਾ।
ਕਰਨਾ ਪੈਣਾ, ਬਿਲਕੁਲ।
ਦੂਜੀ ਗੱਲ, ਇਹ ਜਿਹੜੇ ਸੀ ਇਹ ਤਿੰਨ ਰੂਪ ਵੰਡੇ ਹੋਏ ਸੀ ਹੁਣ ਤੱਕ, ਜਿਨ੍ਹਾਂ ਦੀਆਂ ਆਖਰੀ ਜੜ੍ਹਾਂ ਪੱਟਣ ਤੱਕ ਕੰਮ ਹੋ ਰਿਹਾ।
ਜੀ।
ਪਹਿਲੀਆਂ ਸਰਕਾਰਾਂ ਨੇ ਨੰਬਰ 1 ਤੇ ਕੀ ਕੀਤਾ ਸੀ? ਪਿੰਡਾਂ ਦੇ ਵਿੱਚ ਸ਼ਰੇਆਮ ਧੜੇਬੰਦੀ ਪੈਦਾ ਕੀਤੀ ਹੁਣ ਤੱਕ। ਉਦੋਂ ਬਾਅਦ ਕੁਛ ਸਰਕਾਰਾਂ ਜਿਹੜੀਆਂ ਸੀ, ਉਹਨਾਂ ਨੇ ਜਿਹੜਾ ਅੱਜ ਸਿਆਪਾ ਪੈਂਦਾ ਉਹ ਨਸ਼ੇ ਲੈ ਕੇ ਆਂਦੇ।
ਜੀ।
ਉਹ ਨਸ਼ੇ ਖਤਮ ਕਰਨ ਵਾਸਤੇ ਸਰਕਾਰ ਨੂੰ ਬਹੁਤ ਔਖਾ ਹੋਣਾ ਪੈ ਰਿਹਾ ਹੈ। ਵਿਰੋਧੀ ਧਿਰਾਂ ਦੀਆਂ ਤਾਨੇ ਮਿਹਣੇ ਝੱਲਣੇ ਪੈਂਦੇ।
ਬਿਲਕੁਲ।
ਹਾਲਾਂ ਤਾਨੇ ਮਿਹਣੇ ਕੌਣ ਮਾਰਦਾ ਹੁੰਦਾ ਹੈ ਨਾ, ਫਿਰ ਪਿੰਡਾਂ 'ਚ ਲੈ ਕੇ ਚੱਲਣਾ। ਉਹ ਮਿਹਣਾ ਉਹ ਪਹਿਲਾਂ ਮਾਰਦਾ ਹੈ ਵੀ ਜੇ ਆਂਢ ਗੁਆਂਢ ਮੰਨ ਲਓ ਵੀ ਅਸੀਂ ਲੜ ਪਏ, ਅਸੀਂ ਪੜ੍ਹੇ ਲਿਖੇ ਘੱਟ ਆ, ਮੇਰੇ 'ਚ ਗਲਤੀ ਆ, ਮੈਂ ਹੈਗੀ ਹਾਂ ਸੰਤੀ, ਤੁਸੀਂ ਹੈਗੀ ਹੋ ਬੰਤੀ।
ਪਹੁੰਚ ਗਏ ਜੀ। ਹਾਂਜੀ। ਬੰਤੀ।
ਤੇ ਸੰਤੀ ਨੇ ਕਹਿਣਾ, ਮੈਨੂੰ ਬੰਤੀ ਨਵੇਂ ਨਾ ਮਾਰੇ, ਪਹਿਲਾਂ ਮੈਂ ਮਾਰ ਦਿਆਂ। ਹਾਂ। ਤੇ ਉੱਥੇ ਫਿਰ ਕੀ ਚੱਲਦਾ ਹੈ ਨਾ, ਉਹ ਉੱਥੇ ਉਹੀ ਚੱਲਦਾ ਜਿਹੜਾ ਮੈਂ ਇੱਥੇ ਸਕਰੀਨ ਤੇ ਨਾਂ ਨਹੀਂ ਲੈਣਾ ਚਾਹੁੰਦਾ।
ਬਿਲਕੁਲ, ਬਿਲਕੁਲ।
ਜਿਹੜਾ ਗਲਤ ਬੰਦਾ ਹੁੰਦਾ ਹੈ ਨਾ, ਜਿਹੜੀ ਗਲਤ ਹੁੰਦੀ ਹੈ ਨਾ ਉਹ ਸੰਤੀ ਬੰਤੀ, ਉਹ ਰੌਲਾ ਵੱਧ ਪਾਉਂਦੀ ਆ।
ਵੱਧ ਪਾਉਂਦੀ, ਸਹੀ।
ਇਸ ਕਰਕੇ ਹੁਣ ਜੇ ਕੋਈ ਸਰਕਾਰਾਂ ਸੰਤੀ ਬੰਤੀ ਬਣ ਕੇ ਮਾਨ ਸਾਹਿਬ ਦਾ ਵਿਰੋਧ ਕਰਦੀਆਂ ਹੈ ਨਾ, ਤੇ ਮਾਨ ਸਾਹਿਬ ਦੇ ਕਰੈਕਟਰ ਤੇ ਭੋਰਾ ਦਾਗ ਨਹੀਂ ਲੱਗ ਸਕਦਾ।
ਨਹੀਂ ਲੱਗ ਸਕਦਾ।
ਕਿਉਂਕਿ ਉਹ ਤਾਂ ਇਹਨਾਂ ਦੀ ਗੰਦਗੀ ਸਾਫ਼ ਕਰ ਰਿਹਾ ਹੈ। ਨਸ਼ੇ ਸੀ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ। ਅੱਛਾ, ਜੇ ਨਾਲ ਦੀ ਨਾਲ ਨਸ਼ੇ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਇਹਨਾਂ ਵੱਲੋਂ ਜਿਹੜੀ ਬਿਮਾਰੀ ਖਿਲਾਰੀ ਸੀ ਨਾ, ਗੈਂਗਵਾਰ, ਗੁੰਡਾਗਰਦ, ਗੈਂਗਸਟਰ ਵੀ ਕਾਫੀ ਜੇਲ੍ਹਾਂ 'ਚ ਡੱਕੇ ਹੋਏ ਆ, ਜਿਸ ਤਰ੍ਹਾਂ ਦਾ ਵੀ ਮਾਹੌਲ ਹੈਗਾ। ਕਿਉਂਕਿ ਇਹ ਜਿਹੜਾ ਇਨਵੈਸਟੀਗੇਸ਼ਨ, ਇਹ ਪੰਜਾਬ ਪੁਲਿਸ ਦਾ ਕੰਮ ਆ ਜਾਂ ਕਾਨੂੰਨੀ ਮਾਹਿਰਾਂ ਦਾ ਕੰਮ ਆ, ਉਹਦੇ 'ਚ ਸਾਡੀ ਡਿਊਟੀ ਨਹੀਂ ਬਣਦੀ। ਬਿਲਕੁਲ। ਜੇਕਰ ਉਹ ਤਨਖਾਹ ਲੈਂਦੇ ਆ ਤੇ ਉਹ ਇਮਾਨਦਾਰੀ ਨਾਲ ਡਿਊਟੀ ਵੀ ਕਰ ਰਹੇ ਆ। ਬਿਲਕੁਲ। ਜੇ 100 ਦੇ ਵਿੱਚੋਂ ਇੱਕ ਬੰਦਾ ਵਿਰੋਧੀ ਧਿਰ ਦਾ ਹੋ ਕੇ ਉਹਦੀ ਬਖਤੋਈ ਕਰਦਾ, ਬਦਨਾਮੀ ਕਰਦਾ ਹੈ, ਖਾਸ ਕਰ ਪੰਜਾਬ ਪੁਲਿਸ ਦੀ, ਬਿਲਕੁਲ। ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਨਹੀਂ ਪੈਂਦਾ।
ਕਿਉਂਕਿ ਜਿਹੜੇ ਬੁੱਧੀਜੀਵੀ ਤੇ ਸਿਆਣੇ ਲੋਕ ਆ, ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਨਾ ਜੋ ਸਰਕਾਰ ਕਰ ਰਹੀ ਆ, ਜੋ ਸਾਡੇ ਸੁਰੱਖਿਆ ਅਮਲੇ ਕਰ ਰਹੇ, ਬਲ ਕਰ ਰਹੇ ਆ, ਪੰਜਾਬ ਪੁਲਿਸ ਕਰ ਰਹੀ ਆ, ਤੇ ਉਹ ਜਿਹੜੇ ਆ ਉਹ ਸਤਿਕਾਰਯੋਗ ਆ। ਦੂਸਰੇ ਨੰਬਰ ਤੇ ਇਹ ਸਾਰੀਆਂ ਚੀਜ਼ਾਂ ਜਿਹਦੇ ਇੱਕਦਮ ਇਹਨਾਂ ਨੇ ਕੀ ਕੀਤਾ ਵੀ ਜਿਵੇਂ ਖਿਲਾਰ ਕੇ ਤੇ ਅੱਗੇ ਸੁੱਟ ਦਿੱਤੀ। ਤੇ ਉਹ ਸੈੱਟ ਕਰਦੇ ਕਰਦੇ ਉਹਨੂੰ ਕਰ ਰਹੇ ਆ। ਮੈਨੂੰ ਚੱਲਣ ਦਿਓ, ਅੱਗੇ ਸਵਾਲ ਕਰ ਲਿਓ ਤੁਸੀਂ, ਕੋਈ ਗੱਲ ਨਹੀਂ, ਮੈਂ ਸਮਝ ਗਿਆ ਗੱਲ ਤੁਹਾਡੀ। ਅੱਛਾ, ਉਹ ਉਹਨਾਂ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਹੁਣ ਦੂਜੀਆਂ ਇਹ ਤਾਂ ਹੁੰਦਾ ਨਹੀਂ, ਇਹਨਾਂ ਦੀ ਇਹ ਹੁੰਦੀ ਆ ਵੀ ਇਹਦੀ ਕੋਈ ਛਵੀ ਕਾਇਮ ਨਾ ਹੋ ਜੇ, ਇਸ ਕਰਕੇ ਉਹ ਪਹੁੰਚੇ ਹੋਏ ਬੇਇੱਜ਼ਤੀ ਬਦਨਾਮੀ ਤੇ। ਅੱਛਾ, ਮੇਰੇ ਵੱਲੋਂ ਜਿਹੜੀ ਰਾਏ ਆ, ਤੁਸੀਂ ਮੇਰੀ ਪੁੱਛੀ ਆ ਜੀ, ਇਸ ਸਿਸਟਮ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜਾ ਖਾਸ ਜ਼ਿੰਮੇਵਾਰ ਆ ਨਾ, ਉਹਨੂੰ ਕਾਨੂੰਨ ਨੂੰ ਵੀ ਪਤਾ ਲੱਗ ਗਿਆ, ਪੁਲਿਸ ਨੂੰ ਵੀ ਪਤਾ ਲੱਗ ਗਿਆ। ਤੇ ਜਿਹੜੀ ਉਹ ਸਜ਼ਾ ਦਾ ਹੱਕਦਾਰ ਸੀ, ਉਹਨੂੰ ਮਿਲ ਚੁੱਕੀ, ਕਿਉਂਕਿ ਉਸੇ ਪਿੰਡ ਦਾ ਇੱਕ ਵਿਅਕਤੀ ਸੀਗਾ ਉਹ।
ਦੋ ਜਣੇ ਸੀ, ਹਾਂਜੀ।
ਦੋ ਸੀਗੇ, ਕੁਝ ਹੋਰ ਬਾਹਰ, ਪਰ ਜਿਹੜਾ ਅਸਲ ਜ਼ਿੰਮੇਵਾਰ ਸੀ, ਜੀ, ਉਹ ਉਸੇ ਪਿੰਡ ਦਾ ਵਿਅਕਤੀ ਸੀ। ਬਿਲਕੁਲ। ਉਹਨੂੰ ਜਿਹੜੀ ਵੀ ਸਜ਼ਾ ਬਣਦੀ ਸੀ, ਉਹ ਮਿਲ ਗਈ ਹੈ। ਇਹਦੇ ਵਿੱਚ ਕੋਈ ਪਛਤਾਵੇ ਦੀ ਲੋੜ ਨਹੀਂ ਹੈਗੀ। ਤੇ ਲੋਕਾਂ ਵੱਲੋਂ ਜਿਹੜੀ ਮੈਂ ਗੱਲ ਸੁਣੀ, ਜੀ, ਕੱਲ੍ਹ ਤੱਕ ਪੁੱਛਿਆ, ਉੱਥੋਂ ਮੇਰੇ ਸਾਹਮਣੇ ਰਾਏ ਪਤਾ ਕੀ ਨਿਕਲ ਕੇ ਸਾਹਮਣੇ ਆਈ। ਉਹਨਾਂ ਨੇ ਇਸ ਚੀਜ਼ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ, ਉਹਨੂੰ ਪ੍ਰਸ਼ੰਸਾ ਕੀਤੀ ਉਹਦੀ। ਉਹਨਾਂ ਨੇ ਇਹ ਗੱਲ ਕਹੀ ਵੀ ਯਾਰ ਉਹ ਠੀਕ ਆ ਗੱਲ, ਇੱਕ ਛੋਟਾ ਬੱਚਾ ਯਾਰ ਕਿਸੇ ਦੀਆਂ ਆਂਦਰਾਂ ਹੈ, ਬਿਲਕੁਲ। ਉਹਨੂੰ ਕਿਡਨੈਪ ਕਰ ਲਿਆ, ਮੰਗਣੇ ਪੈਸੇ ਆ ਯਾਰ, ਕੰਮ ਕਰੋ, ਕੰਮ ਕਰਕੇ ਤਰੱਕੀ ਕਰੋ, ਬਿਲਕੁਲ। ਸਹੀ ਸਿਸਟਮ ਤੇ ਜਾਓ। ਦੂਸਰੀ ਗੱਲ ਆ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਹੁਣ ਸਰਕਾਰ ਨੂੰ ਇੱਕੇ ਵਾਰੀ ਆ ਪਈਆਂ, ਇਹ ਜਿਹੜੇ ਕਦਮ ਸਰਕਾਰ ਰੱਖ ਰਹੀ ਆ, ਉਹ ਪੂਰੀ ਤਰ੍ਹਾਂ ਫੂਕ ਫੂਕ ਕੇ ਰੱਖ ਰਹੀ ਆ। ਸੀਐਮ ਸਾਹਿਬ ਐਡੇ ਬੱਚੇ ਨਹੀਂ ਹੈਗੇ ਵੀ ਜੇ ਕੋਈ ਕੰਮ ਹੋ ਰਿਹਾ ਤੇ ਉਹਦੇ ਵਿੱਚ ਸਾਡਾ ਲੋਕਾਂ ਦਾ ਨੁਕਸਾਨ ਆ, ਸਾਡਾ ਲੋਕਾਂ ਦਾ ਭਲਾ ਹੋ ਰਿਹਾ ਉਹਦੇ ਵਿੱਚ। ਤੇ ਇਸ ਵਾਸਤੇ ਜਿਹੜੀ ਮੇਰੇ ਵੱਲੋਂ ਤੁਸੀਂ ਰਾਏ ਪੁੱਛੀ ਆ, ਪਹਿਲਾਂ ਮੈਂ ਦੱਸਤੀ ਲੋਕਾਂ ਦੀ, ਜੀ, ਵੀ ਲੋਕ ਜਿਹੜੇ ਆ ਉਹ ਪੰਜਾਬ ਪੁਲਿਸ ਤੇ ਮਾਨ ਸਾਹਿਬ ਦੀ ਸੋਚ ਆ ਜਿਹੜੀ, ਉਹਦਾ ਸਤਿਕਾਰ ਕਰਦੇ ਆ। ਇਹ ਜਿਹੜਾ ਕੀਤਾ ਹੈ, ਇਹ ਹੋਣਾ ਚਾਹੀਦਾ ਹੈ, ਹੋਣਾ ਵੀ ਰਵੇ।
ਤੇ ਸਿਰ ਵੀ ਨਾ ਚੁੱਕਣ ਦਿੱਤਾ ਜਾਵੇ। ਇਹ ਵੀ ਇੱਕ ਤਰ੍ਹਾਂ ਨਸ਼ਿਆਂ ਨਾਲੋਂ ਭੈੜੀ ਬਿਮਾਰੀ ਇਹ ਵੀ ਫੈਲਣ ਦੀ ਕੋਸ਼ਿਸ਼ ਕਰਦੀ ਆ, ਕਿਡਨੈਪ ਕਰਨਾ ਕਿਸੇ ਦੇ ਧੀ ਪੁੱਤ ਨੂੰ। ਅੱਛਾ, ਦੂਸਰੀ ਗੱਲ, ਮੇਰੀ ਜਿਹੜੀ ਬੁੱਧੀਜੀਵੀ ਆ ਤੇ ਮੇਰੇ ਵੱਲੋਂ ਇਸ ਚੀਜ਼ ਦੇ ਵਿੱਚ ਪੰਜਾਬ ਦੇ ਡੀਜੀਪੀ ਤੇ ਤਿੰਨ, ਮੇਰੇ ਖਿਆਲ 'ਚ ਇਹ ਵੀ ਪ੍ਰਦੀਪ ਜੀ ਹੈਗਾ ਜ਼ਰੂਰੀ ਵੀ ਚਾਰ ਐਸਐਸਪੀ ਸਾਹਿਬਾਨ ਤੇ ਉਹਨਾਂ ਦੀ ਜਿਹੜੀ ਫੋਰਸ ਸੀਗੀ ਤੇ ਉਹਦੇ ਮੁਤਾਬਕ ਉਹਨਾਂ ਨੇ ਬੜੀ ਪੂਰੀ ਤਰ੍ਹਾਂ ਪ੍ਰਸ਼ੰਸਾਯੋਗ ਕੰਮ ਕੀਤਾ। ਤੇ ਜਦੋਂ ਇੱਕ ਸਾਲ ਬਾਅਦ ਇਹਨਾਂ ਨੂੰ ਕਰਦੇ ਆ ਨਾ ਸਨਮਾਨਿਤ, ਇਹੋ ਜਿਹੇ ਕੰਮ ਕਰਨ ਵਾਲੇ ਜਿਹੜੇ ਪੁਲਿਸ ਅਫਸਰ ਆ ਨਾ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਇਹਦੇ 'ਚ ਚਿੰਤਾ ਤੇ ਜਾਂ ਕੋਈ ਸ਼ਿਕਵਾ ਜਾਂ ਸਰਕਾਰ ਦੀ ਨਿੰਦਾ ਨਹੀਂ, ਅਸੀਂ ਪ੍ਰਸ਼ੰਸਾ ਕਰਦੇ ਹਾਂ ਵੀ ਇਹ ਕੰਮ ਹੋਣੇ ਚਾਹੀਦੇ ਆ ਜਿਹੜਾ ਇਸ ਤਰ੍ਹਾਂ ਦੀ ਇਹ ਗਰੋਹ ਉੱਠ ਰਹੀ ਹੈ।
ਸਤਨਾਮ ਜੀ, ਬਹੁਤ ਬਹੁਤ ਧੰਨਵਾਦ। ਅੱਛਾ, ਅਗਲਾ ਸਵਾਲ ਜਿਹੜਾ ਹੈਗਾ ਸਤਨਾਮ ਜੀ, ਉਹ ਇਹ ਹੈਗਾ ਹੈ, ਸੀਐਮ ਮਾਨ ਸਾਹਿਬ ਅਤੇ ਡੀਜੀਪੀ ਪੰਜਾਬ ਵੱਲੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ 10 ਲੱਖ ਰੁਪਏ ਨਾਲ ਦੀ ਨਾਲ ਇਨਾਮ ਵਜੋਂ ਦਿੱਤਾ ਗਿਆ ਔਰ ਨਾਲ ਦੀ ਨਾਲ ਹੀ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ, ਦੋ ਕਿਡਨੈਪਰਾਂ ਨੂੰ ਐਨਕਾਊਂਟਰ ਕੀਤਾ ਸੀ, ਉਹਨਾਂ ਨੂੰ ਤਰੱਕੀ ਦੇ ਵੀ ਆਦੇਸ਼ ਦੇ ਦਿੱਤੇ ਕਿ ਇਹਨਾਂ ਨੇ ਪ੍ਰਮੋਸ਼ਨਾਂ ਕਰ ਦਿਓ, ਵੱਡੇ ਰੈਂਕਾਂ ਤੇ ਲਾ ਦਿਓ। ਇਹ ਜਿਹੜਾ ਕਦਮ ਮਾਨ ਸਰਕਾਰ ਨੇ, ਮਾਨਯੋਗ ਡੀਜੀਪੀ ਸਾਹਿਬ ਨੇ ਆਦੇਸ਼ ਜਾਰੀ ਕੀਤਾ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਇਹ ਜਿਹੜੇ ਆਦੇਸ਼ ਜਾਰੀ ਕੀਤੇ, ਇਹਦੇ ਨਾਲ ਪੰਜਾਬ ਪੁਲਿਸ ਦੇ ਹੋਰ ਹੌਸਲੇ ਬੁਲੰਦ ਹੋਣਗੇ? ਚੰਗੀ ਗੱਲ ਹੈ ਬੁਲੰਦ ਹੋਣਗੇ, ਮੈਂ ਵੀ ਕਹਿੰਦਾ, ਤੁਸੀਂ ਵੀ ਚਾਨਣਾ ਪਾਓ ਕਿਵੇਂ ਚੰਗੀ ਗੱਲ ਹੈ, ਔਰ ਜਿਹੜੇ ਕਿ ਨਾਲ ਦੀ ਨਾਲ ਇਹੋ ਜਿਹੇ ਲੋਕ ਏ, ਉਹਨਾਂ ਤੇ ਠੱਲ੍ਹ ਪਾਈ ਜਾ ਸਕਦੀ ਹੈ ਜਾਂ ਨਹੀਂ ਪਾਈ ਜਾ ਸਕਦੀ ਇਹੋ ਜਿਹੇ ਆਦੇਸ਼ਾਂ ਦੇ ਅਨੁਸਾਰ?
ਦੇਖੋ ਪ੍ਰਦੀਪ ਜੀ, ਮੈਂ ਇੱਕ ਗੱਲ ਕਹਿਣਾ ਵੀ ਜੇ ਕੋਈ ਗੰਨਿਆਂ ਦੇ ਟਰਾਲੇ ਥੱਲੇ ਆ ਕੇ ਜੱਟ ਮਰ ਜਾਂਦਾ ਹੈਗਾ ਜਾਂ ਕੋਈ ਸੱਪ ਲੜ ਕੇ ਮਰ ਜਾਂਦਾ, ਹਾਂਜੀ, ਸਰਕਾਰ ਕਿੰਨੇ ਪੈਸੇ ਦਿੰਦੀ ਆ? ਕਰੋੜ ਕਰੋੜ ਰੁਪਈਆ ਤੇ ਜੇ ਕੋਈ 10 ਲੱਖ ਰੁਪਈਆ ਪੰਜਾਬ ਪੁਲਿਸ ਦੇ ਆਲਾ ਅਫਸਰਾਂ ਨੂੰ ਦੇ ਦਿੱਤਾ, ਜਿਨ੍ਹਾਂ ਦੀ ਅਗਵਾਈ ਕਰਕੇ ਫੋਰਸ ਨੇ ਜਾਨ ਤਲੀ ਤੇ ਧਰੀ ਆ।
ਦਿੰਦੇ, ਹਾਂਜੀ।
ਜੀ। ਅੱਛਾ, ਅਗਵਾਈ ਜਿਹੜੇ ਤਾਂ ਅਫਸਰ ਉੱਪਰ ਬੈਠੇ ਕਰਦੇ ਆ, ਬਿਲਕੁਲ। ਤੇ ਜਿਹੜੇ ਜ਼ਮੀਨੀ ਤੌਰ ਤੇ ਹਕੀਕਤ ਰਾਹੀਂ ਜੰਗ ਲੜ ਕੇ ਜਾਂ ਕੰਮ ਕਰਦੇ ਆ, ਤੇ ਜੇ ਕਿਤੇ ਬਹੁਤਾ ਨਹੀਂ ਲੱਖ ਲੱਖ ਰੁਪਈਆ ਉਹਨਾਂ ਨੂੰ ਵੀ ਦਿੱਤਾ ਜਾਂਦਾ, ਤੇ ਫਿਰ ਇਹ ਵੀ ਗੱਲ ਹੋ ਜਾਣੀ ਸੀ, ਸੋਨੇ ਤੇ ਸੁਹਾਗਾ ਬਣ ਜਾਣਾ ਸੀ ਇਹ ਸਰਕਾਰ। ਇਹ ਵੀ ਠੀਕ ਆ, ਪਰ 1-1 ਲੱਖ ਉਹਨਾਂ ਨੂੰ ਵੀ ਦੇਣਾ ਚਾਹੀਦਾ ਸੀ ਨਾਲ ਦੀ ਨਾਲ, ਜਿਹੜੀ ਟੀਮਾਂ ਨੇ ਕੰਮ ਕੀਤਾ। ਉਹ ਗੰਨਿਆਂ ਦੇ ਟਰਾਲੇ ਨੂੰ ਤੇ ਘੱਟ ਦੇ ਦਿੰਦੇ ਤੇ ਉੱਥੇ ਉਹਨੂੰ ਸ਼ਹੀਦ ਨਾ ਮੰਨਦੇ, ਤੇ ਜਿਹੜੇ ਸ਼ਹੀਦ ਹੋਣ ਵਾਲੀ ਪੋਜੀਸ਼ਨ 'ਚ ਚਲੇ ਗਏ, ਉਹ ਤਾਂ ਸਮਝ ਲਓ ਵੀ ਜਿੰਦਾ ਸ਼ਹੀਦ ਹੋ ਗਏ। ਜੇ ਅੱਗੋਂ ਕੋਈ ਮੰਨ ਲਓ ਵੀ ਉਹ ਜਿਹੜੇ ਕਿਡਨੈਪ ਕਰਨ ਵਾਲੇ ਲੋਕ ਸੀ, ਉਹ ਕਈ ਮੁਲਾਜ਼ਮ ਵੀ ਜ਼ਖਮੀ ਹੋਏ ਆ, ਉਹਨਾਂ ਦੀ ਜਾਨ ਵੀ ਲੈ ਸਕਦੇ ਸੀ। ਤੇ ਕੀ ਮੈਂ ਤਾਂ ਕਹਿੰਦਾ ਵੀ ਇੱਕ ਤਾਂ ਉਹਨਾਂ ਨੂੰ ਜਿੰਦਾ ਸ਼ਹੀਦ ਉਪਾਧੀ ਦਾ ਰੁਤਬਾ ਦੇਣਾ ਚਾਹੀਦਾ, ਤੇ ਦੂਜਾ ਜਿਹੜਾ ਇਹ ਘੱਟੋ ਘੱਟ ਇੱਕ ਮਾਣ ਤਾਣ ਹੁੰਦਾ ਹੈ, ਉਹਨਾਂ ਨੂੰ ਵੀ ਲੱਖ ਲੱਖ ਰੁਪਈਆ ਜਿਹੜਾ ਮਾਨ ਸਰਕਾਰ ਨੂੰ ਦੇਣਾ ਚਾਹੀਦਾ ਸੀਗਾ। ਇਹ ਅਗਾਂਹ ਤੋਂ ਜਿਹੜਾ ਇਸ ਤਰ੍ਹਾਂ ਦਾ ਕੰਮ ਹੁੰਦਾ, ਜਿਹੜੀ ਟੀਮ ਕੰਮ ਕਰਦੀ ਆ, ਚਾਰ ਐਸਐਸਪੀ ਆ, ਕਿੰਨੀ ਫੋਰਸ ਆ, ਉਹ ਫੋਰਸ ਨੂੰ ਵੀ ਲੱਖ ਲੱਖ ਦੇ ਦੇਣਾ ਸੀ, ਕਿਉਂਕਿ ਉਹਨਾਂ ਦੇ ਵੀ ਬਾਲ ਬੱਚੇ ਸੀ। ਜੇ ਕਿਸੇ ਨੂੰ ਉਹ ਨੁਕਸਾਨ ਕਰਦੇ ਤਾਂ ਹੋ ਸਕਦਾ ਸੀ। ਤੇ ਸਮਝੋ ਜਾਨ ਤਲੀ ਤੇ ਧਰ ਕੇ ਗਏ ਜਿਹੜੇ, ਉਹਨਾਂ ਨੂੰ ਵੀ ਇਹ ਦੇਣਾ ਚਾਹੀਦਾ ਸੀਗਾ। ਤੇ ਮੈਨੂੰ ਇਹ ਵੀ ਲੱਗਦਾ ਹੈ ਵੀ ਜਿਹੜੀ ਚੀਜ਼ ਹੁਣ ਆਪਾਂ ਬੋਲ ਰਹੇ ਹਾਂ, ਕਿਸੇ ਦੀ ਗੱਲ ਕੋਈ ਸੁਣੇ ਨਾ ਸੁਣੇ, ਆਪਣੀ ਜਿਹੜੇ ਮਾਨ ਸਾਹਿਬ ਆ, ਉਹ ਜ਼ਰੂਰ ਗੱਲ ਸੁਣਦੇ ਹੋਣਗੇ ਕਿਤੇ ਨਾ ਕਿਤੇ।
ਬਿਲਕੁਲ।
ਤੇ ਉਹਨਾਂ ਦੇ ਸਮਰਥਕਾਂ ਨੂੰ ਵੀ ਮੈਂ ਕਹੂੰਗਾ ਵੀ ਪਾਰਟੀ 'ਚ ਕੰਮ ਕਰਦੇ ਵਿਅਕਤੀਆਂ ਨਾਲ ਸਾਨੂੰ ਜਿੰਨੀ ਮਰਜ਼ੀ ਅਲਰਜੀ ਹੋਵੇ, ਪਰ ਮਾਨ ਸਾਹਿਬ ਦੀ ਸੋਚ ਤੇ ਮਾਨ ਸਾਹਿਬ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਸਾਨੂੰ ਉਹ ਚੰਗਾ ਲੱਗਦਾ। ਇਸ ਕਰਕੇ ਅਸੀਂ, ਪਾਰਟੀ ਸਾਡੀ ਕੋਈ ਨਹੀਂ, ਪਰ ਕੰਮ ਕਰਨ ਦਾ ਤਰੀਕਾ ਠੀਕ ਆ, ਕਿਉਂਕਿ ਇਹਨਾਂ ਦਾ ਕੰਮ ਕਰਨਾ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਜਾ ਰਿਹਾ ਜੀ।
ਸਤਨਾਮ ਜੀ, ਮੈਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਜੀ ਇੱਥੇ ਸ਼ਲਾਘਾਯੋਗ ਕੰਮ ਕੀਤਾ।
ਹਾਂਜੀ।
ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਸਿਰਫ ਜ਼ਿਲ੍ਹਾ ਪਟਿਆਲਾ ਦੇ ਬਲਾਕ ਨਾਭਾ ਦੇ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ, ਉਹਨਾਂ ਨੇ ਕੰਮ ਚੰਗਾ ਨਹੀਂ ਕੀਤਾ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਰੇ ਪੰਜਾਬ ਦੀ ਪੁਲਿਸ ਬਹੁਤ ਵਧੀਆ ਕੰਮ ਕਰੇਗੀ। ਵਿਸ਼ਵਾਸ ਵੀ ਹੈਗਾ ਔਰ ਕਰਦੀ ਵੀ ਹੈਗੀ ਹੈ। ਆਉਣ ਵਾਲੇ ਸਮੇਂ 'ਚ ਹੋਰ ਚੰਗਾ ਕੰਮ ਕਰੂਗੀ। ਇਹਦੇ ਬਾਰੇ ਤੁਸੀਂ ਕੀ ਰਾਏ ਆ ਤੁਹਾਡੀ ਵੀ ਚੰਗਾ ਕੰਮ ਕਰਨ ਤੇ ਹੈਗੀ ਹੈ ਉਮੀਦ ਕਿ ਨਹੀਂ ਹੈਗੀ?
ਦੇਖੋ ਜੀ, ਪੰਜਾਬ ਪੁਲਿਸ ਜਿਹੜੀ ਉਹ ਪਹਿਲਾਂ ਵੀ ਸਾਡੇ ਕੋਈ ਤਾਂ ਦੋਸਤ ਸੀਗਾ।
ਬਿਲਕੁਲ ਜੀ।
ਕੋਈ ਸਾਡਾ ਬੱਚਾ ਸੀ, ਕੋਈ ਚਾਚਾ, ਤਾਇਆ, ਕੋਈ ਉੱਚ ਆਲਾ ਅਫਸਰ ਸੀਗਾ, ਉੱਚੇ ਅਹੁਦਿਆਂ ਤੇ ਸੀਗਾ।
ਜੀ, ਜੀ।
ਪਰ ਉਦੋਂ ਪ੍ਰਦੀਪ ਜੀ ਗੱਲਾਂ ਇਹ ਸੀਗੀਆਂ, ਮਗਰ ਸਰਕਾਰਾਂ ਮਾੜੀਆਂ ਸੀ।
ਜੀ, ਜੀ।
ਇਸ ਕਰਕੇ ਪੁਲਿਸ ਵੀ ਉਦੋਂ ਚੰਗੀ ਸੀ। ਜੀ। ਤੇ ਉਹਨਾਂ ਦੀ ਮਜਬੂਰੀ ਸੀ। ਤੇ ਅੱਜ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਜ਼ਰੀਆ ਉਹ ਸਰਕਾਰ ਨੂੰ ਫਿੱਟ ਲੱਗ ਰਿਹਾ, ਸਰਕਾਰ ਦਾ ਉਹਨਾਂ ਨੂੰ ਲੱਗ ਰਿਹਾ। ਇਸ ਕਰਕੇ ਇਹ ਵੀ ਚੰਗੀ ਸਰਕਾਰ ਹੋਣ ਕਰਕੇ ਹੀ ਜਿਹੜੀ ਪੰਜਾਬ ਪੁਲਿਸ ਆ, ਉਹ ਲੋਕਾਂ 'ਚ ਇੱਕ ਸਤਿਕਾਰ ਦਾ ਵਿਸ਼ਾ ਬਣ ਰਹੀ ਆ। ਜਿਹੜੇ ਲੋਕ ਫੌਜੀਆਂ ਨੂੰ ਟਾਟਾ ਕਰਦੇ ਸੀ, ਹਾਂਜੀ, ਅੱਜ ਤੋਂ ਪਹਿਲਾਂ ਪੁਲਿਸ ਨੂੰ ਟਾਟਾ ਨਹੀਂ ਕਰਦੇ ਸੀ। ਬਿਲਕੁਲ। ਪੁਲਿਸ ਵਾਲਾ ਜੇ ਚੰਗੀ ਗੱਲ ਕਰ ਲਈ, ਕਹਿ ਦਿੰਦਾ ਸੀ ਨਾ, "ਹੈਲੋ, ਹੈਲੋ, ਰੁਕੀਂ, ਕੁੜੀਏ, ਬੀਬੀ, ਆਹ ਚੁੰਨੀ ਟਾਇਰ 'ਚ ਆਉਂਦੀ, ਇਹਨੂੰ ਤਾਂਹ ਚੁੱਕ ਲਾ।" ਉਹ ਗਾਂਹ ਜਾ ਕੇ ਆਂਹਦੀ, "ਮੈਂ ਤਾਂ ਡਰ ਹੀ ਗਈ, ਔਂਤਰਾ ਕਿਤੇ ਫੜ ਕੇ ਚਲਾਨ ਹੀ ਨਾ ਕਰ ਦੇ।" ਇਹੋ ਜਿਹੀ ਪੋਜੀਸ਼ਨ ਪੁਲਿਸ ਦੀ ਬਣਾ ਰੱਖੀ ਸੀ। ਹੁਣ ਅੱਜ ਦੇ ਜ਼ਮਾਨੇ 'ਚ ਕੋਈ ਗੱਲ ਨਹੀਂ, ਜਿਹਦੇ ਹੈਲਮਟ ਹੈ ਨਹੀਂ ਗਾ, ਪੁਲਿਸ ਕੋਲੋਂ ਹੈਲਮਟ ਦੇ ਰਹੀ ਆ। ਬਿਲਕੁਲ। ਜਿਹਦੇ ਮਗਰ ਚਮਕਣ ਵਾਲੇ, ਰਿਫਲੈਕਟਰ ਲੱਗਣ ਵਾਲੇ, ਉਹ ਲਾਉਂਦੀ ਆ। ਅੱਛਾ, ਕੁੱਲ ਮਿਲਾ ਕੇ ਇੱਥੇ ਰੌਲਾ ਪੈਂਦਾ ਹੈ ਵੀ ਸਾਡੀ ਸਰਕਾਰ ਨੇ ਹੀ ਪੁਲਿਸ ਨੂੰ ਹਰਮਨ ਪਿਆਰੇ ਬਣਨ ਵਾਸਤੇ, ਲੋਕਾਂ ਦੇ ਨਾਲ ਵਿਵਹਾਰ ਜਿਹੜਾ ਉਹ ਸਹੀ ਕਰਨ ਵਾਸਤੇ ਮੈਸੇਜ ਦਿੱਤਾ ਹੈ। ਤੇ ਉਹਨਾਂ ਦਾ ਵੀ ਮਾਂ ਪਿਓ ਆ, ਅਸੀਂ ਬੱਚੇ ਆ, ਦੋਸਤ ਆ, ਉਹ ਇਸ ਕਰਕੇ ਆਪਣੇ ਸਭ ਪਬਲਿਕ ਨੂੰ ਆਪਣੇ ਭੈਣ ਭਰਾ, ਮਾਂ ਪਿਓ ਦੇ ਰੂਪ 'ਚ ਪੰਜਾਬ ਪੁਲਿਸ ਦੇਖ ਰਹੀ ਆ। ਇਸ ਕਰਕੇ ਪੰਜਾਬ ਪੁਲਿਸ ਆ ਜਿਹੜੀ ਲੋਕਾਂ ਦੇ ਮਨਾਂ 'ਚ ਸਤਿਕਾਰਯੋਗ ਹੈ ਆ।
ਬਹੁਤ ਬਹੁਤ ਧੰਨਵਾਦ ਸਤਨਾਮ ਜੀ।
ਜੀ।
ਤੁਹਾਡਾ ਟਾਈਮ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।